ਜੀ ਬਾਜਵਾ ਸਾਹਿਬ।
ਮੇਰੇ ਤੋਂ ਪਹਿਲੇ ਜਿਹੜੇ ਮੇਰੇ ਸਾਥੀ ਨੇ ਜ਼ਿਕਰ ਕੀਤਾ, ਮੈਂ ਉਹਨਾਂ ਦੇ ਗੱਲ ਕਰਨਾ ਚਾਹੁੰਦਾ। ਪੰਜਾਬ ਪੁਲਿਸ ਦੀ ਮੁਸਤੈਦੀ ਦਾ ਤੇ ਬਾਅਦ ਚ ਪਤਾ ਲੱਗੇਗਾ, ਕੋਈ ਕਲੈਰੀਫਿਕੇਸ਼ਨ ਤੇ ਅਜੇ ਹੈ ਨਹੀਂ। ਚਲੋ ਅਸੀਂ ਮੰਨ ਲੈਂਦੇ ਹਾਂ ਤੁਹਾਡੀ ਗੱਲ ਨੂੰ, ਬਟ ਇਹ ਗੱਲ ਬਿਲਕੁਲ ਠੀਕ ਹੈ, ਲਾਰੈਂਸ ਬਿਸ਼ਨੋਈ ਦਾ ਗੈਂਗ ਇਸ ਗੱਲੋਂ ਮਾਰ ਦਿੱਤਾ ਕਿ ਅਸੀਂ ਤੁਹਾਨੂੰ ਮੈਸੇਜ ਘੱਲਿਆ ਤਾਂ ਤੁਸੀਂ ਸਾਡਾ ਮੈਰਿਜ ਮੈਸੇਜ ਸੀਰੀਅਸਲੀ ਨਹੀਂ ਲਿਆ। ਛੇ ਸੌ ਤੋਂ ਵੱਧ ਆਦਮੀ ਵਰਮਾ ਸਾਹਿਬ ਦੀ ਉਹਦੇ ਵਾਸਤੇ ਜਿਹੜਾ ਉਹਨਾਂ ਦਾ ਆਪਣਾ ਬਿਜ਼ਨਸ ਸੀ, ਉਹਦੇ ਵਿੱਚ ਕੰਮ ਕਰਦੇ ਸੀ ਲੋਕ। ਬਹੁਤ ਭਾਰੀ ਦਹਿਸ਼ਤ ਮਾਲਵੇ ਦੇ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਹੈ। ਤੇ ਮੈਂ ਸਮਝਦਾ ਕਿ ਗੱਲ ਮੇਰੇ ਸਾਥੀ ਨਾਲ ਕਰਨਾ ਕਿ ਜ਼ਰੂਰ ਉਹਨਾਂ ਦਾ ਨਾਂ ਜਿਹੜਾ ਓਬਿਚਰੀਜ਼ ਦੇ ਵਿੱਚ ਜ਼ਿਕਰ ਕੀਤਾ ਜਾਏ।
ਸਤ ਵਚਨ। Thank you ਜੀ ਬਾਜਵਾ ਸਾਹਿਬ।
ਮੇਰੇ ਤੋਂ ਪਹਿਲੇ ਜਿਹੜੇ ਮੇਰੇ ਸਾਥੀ ਨੇ ਜ਼ਿਕਰ ਕੀਤਾ, ਮੈਂ ਉਹਨਾਂ ਦੇ ਗੱਲ ਕਰਨਾ ਚਾਹੁੰਦਾ। ਪੰਜਾਬ ਪੁਲਿਸ ਦੀ ਮੁਸਤੈਦੀ ਦਾ ਤੇ ਬਾਅਦ ਚ ਪਤਾ ਲੱਗੇਗਾ, ਕੋਈ ਕਲੈਰੀਫਿਕੇਸ਼ਨ ਤੇ ਅਜੇ ਹੈ ਨਹੀਂ। ਚਲੋ ਅਸੀਂ ਮੰਨ ਲੈਂਦੇ ਹਾਂ ਤੁਹਾਡੀ ਗੱਲ ਨੂੰ, ਬਟ ਇਹ ਗੱਲ ਬਿਲਕੁਲ ਠੀਕ ਹੈ, ਲਾਰੈਂਸ ਬਿਸ਼ਨੋਈ ਦਾ ਗੈਂਗ ਇਸ ਗੱਲੋਂ ਮਾਰ ਦਿੱਤਾ ਕਿ ਅਸੀਂ ਤੁਹਾਨੂੰ ਮੈਸੇਜ ਘੱਲਿਆ ਤਾਂ ਤੁਸੀਂ ਸਾਡਾ ਮੈਰਿਜ ਮੈਸੇਜ ਸੀਰੀਅਸਲੀ ਨਹੀਂ ਲਿਆ। ਛੇ ਸੌ ਤੋਂ ਵੱਧ ਆਦਮੀ ਵਰਮਾ ਸਾਹਿਬ ਦੀ ਉਹਦੇ ਵਾਸਤੇ ਜਿਹੜਾ ਉਹਨਾਂ ਦਾ ਆਪਣਾ ਬਿਜ਼ਨਸ ਸੀ, ਉਹਦੇ ਵਿੱਚ ਕੰਮ ਕਰਦੇ ਸੀ ਲੋਕ। ਬਹੁਤ ਭਾਰੀ ਦਹਿਸ਼ਤ ਮਾਲਵੇ ਦੇ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਹੈ। ਤੇ ਮੈਂ ਸਮਝਦਾ ਕਿ ਗੱਲ ਮੇਰੇ ਸਾਥੀ ਨਾਲ ਕਰਨਾ ਕਿ ਜ਼ਰੂਰ ਉਹਨਾਂ ਦਾ ਨਾਂ ਜਿਹੜਾ ਓਬਿਚਰੀਜ਼ ਦੇ ਵਿੱਚ ਜ਼ਿਕਰ ਕੀਤਾ ਜਾਏ।
ਸਤ ਵਚਨ। Thank you ਜੀ ਬਾਜਵਾ ਸਾਹਿਬ।